ਔਰ ਜਿਹੜਾ Nanajshahi Calendar ਹੈ, ਇਹ ਵੀ ਸੂਰਜੀ ਆ, ਇਹ ਬਾਣੀ ਤੇ ਆਧਾਰਿਤ ਹੈ। ਇਸ ਕੈਲੰਡਰ ਦੇ ਸਾਲ ਦੀ ਲੰਬਾਈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਆ। ਮੈਂ ਪੂਰੀ ਜ਼ਿੰਮੇਵਾਰੀ ਨਾਲ ਗੱਲ ਕਰ ਰਿਹਾ। ਹੁਣ ਜਿਹੜੀ ਗੱਲ ਉਹ ਕਹਿੰਦੇ ਆ, ਪੁਰੇਵਾਲ ਸਾਹਿਬ ਨੇ ਕਿਹਾ ਵੀ ਸੂਰਜੀ ਕੈਲੰਡਰ ਆ, ਗੁਰਬਾਣੀ ਮੁਤਾਬਕ ਨਹੀਂ ਹੋ ਸਕਦਾ, ਇਹ 100% ਸਹੀ ਗੱਲ ਆ। ਇਹੀ ਸਮੱਸਿਆ ਆ ਜਿਹੜੀ Nanajshahi Calendar ਦਾ ਮੁੱਢ ਹੀ ਇੱਥੋਂ ਵੱਜਦਾ ਆ ਕਿ ਸੂਰਜੀ ਕੈਲੰਡਰ ਗੁਰਬਾਣੀ ਮੁਤਾਬਕ ਨਹੀਂ ਚੱਲ ਸਕਦਾ, ਨਹੀਂ ਚੱਲ ਰਿਹਾ। ਜਿਨ੍ਹਾਂ ਦੇ ਕੈਲੰਡਰ 'ਚ 24 ਮਿੰਟਾਂ ਦਾ ਫਰਕ ਆ ਤੇ ਇੱਕ 60 ਸਾਲੀ ਦਿਨ ਬਦਲਦਾ, ਉਹ ਇਹ ਗੱਲ 21ਵੀਂ ਸਦੀ 'ਚ ਨਹੀਂ ਸਮਝ ਸਕੇ, ਨਹੀਂ ਸਮਝਣ ਨੂੰ ਤਿਆਰ।
ਹਾਂ
ਏਦਾਂ ਦੇ ਆ ਜਿਹੜੇ ਹੁਣ ਕਿਹੜਾ ਸ਼ਬਦ ਵਰਤਾਂ ਮੈਂ ਇਹਦੇ ਲਈ, ਇਹਨਾਂ ਦੇ ਨਾ ਆਪ ਖਾਨੇ ਗੱਲ ਪਈ ਆ, ਨਾ ਇਹ ਚਾਹੁੰਦੇ ਆ ਵੀ ਲੋਕ ਵੀ ਬੇਵਕੂਫ ਬਣੇ ਰਹਿਣ, ਜਿਹੜੀ ਕਿ ਇਹਨਾਂ ਦੀ ਹੁਣ ਇਹ ਚਾਲ ਨਹੀਂ ਚੱਲਣੀ। ਗੁਰਬਾਣੀ ਦੇ ਅਨੁਸਾਰ ਸਿਜ਼ੀਰੀਅਲ ਸਾਲ ਗਲਤ ਆ।
ਹਾਂ
ਗੁਰਬਾਣੀ ਦੇ ਅਨੁਸਾਰ ਟ੍ਰੋਪੀਕਲ ਈਅਰ, ਕਿਉਂਕਿ ਰੁੱਤਾਂ ਦਾ ਜ਼ਿਕਰ ਹੈ, ਉਹ ਟ੍ਰੋਪੀਕਲ ਈਅਰ ਸਹੀ ਹੈ। ਸਾਲ ਦੀ ਲੰਬਾਈ ਗੁਰਬਾਣੀ ਦੇ ਮੁਤਾਬਕ Nanajshahi Calendar ਦੀ ਸਹੀ ਹੈ। ਇਸ ਵਿਸ਼ੇ ਦੇ ਉੱਤੇ ਵੱਖਰੀ ਬਹਿਸ ਜਿਹਦਾ ਜੀ ਕਰਦਾ ਕਰ ਲਵੇ। ਸਾਡੀ ਟੀਮ ਹੋਊਗੀ, ਉਹਨਾਂ ਦੀ ਟੀਮ ਹੋਊਗੀ, ਕਿਤੇ ਜਾਣਾ ਨਹੀਂ, ਕਿਤੇ ਆਉਣਾ ਨਹੀਂ, ਦੁਨੀਆ ਭਰ ਚ ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ, ਬੈਠੋ ਉਹਨਾਂ ਦੇ ਉਹ ਰੱਖ ਲੈਣ ਟੀਵੀ, ਉਹਨਾਂ ਦਾ ਹੋਸਟ ਹੋਊਗਾ, ਅਸੀਂ ਉੱਥੇ ਜਾਣ ਨੂੰ ਤਿਆਰ ਹਾਂ। ਹੋਰ ਦੱਸੋ।
ਪਤਾ ਨਹੀਂ ਇਹਨਾਂ ਨੇ ਜਵਾਬ ਦੇਣੇ ਨੇ ਜਾਂ ਨਹੀਂ ਦੇਣੇ ਨੇ। ਅਗਲਾ ਉਹਨਾਂ ਨੇ ਸਵਾਲ ਕੀਤਾ ਕਿ ਜਿਹੜੀ ਆ ਉਹ ਮਤਲਬ ਉਹਨਾਂ ਦੇ ਅੰਦਰ ਇੰਨਾ ਆਕਰੋਸ਼ ਹੈ Nanajshahi Calendar ਦੇ ਪ੍ਰਤੀ। ਜਦੋਂ ਮੈਂ ਇਹਨਾਂ ਨਾਲ ਗੱਲ ਕੀਤੀ ਕਿ ਵੀ ਜਿਹੜਾ ਸਿੱਖਾਂ ਦਾ ਕੀ ਫਿਰ ਵੱਖਰਾ ਕੈਲੰਡਰ ਨਹੀਂ ਹੋਣਾ ਚਾਹੀਦਾ, ਤੇ ਇਸ ਗੱਲ ਤੇ ਉਹਨਾਂ ਨੂੰ ਮਤਲਬ ਬਹੁਤ ਜਿਹੜਾ ਆਕਰੋਸ਼ ਚੜਿਆ, ਗੁੱਸਾ ਚੜਿਆ ਉਹਨਾਂ ਨੂੰ ਕਾਫੀ। ਤੇ ਉਹਦੇ ਨਾਲ ਜਿਹੜੇ ਆ ਕਹਿੰਦਾ ਵੀ ਉਹ ਪੁਰੇਵਾਲ ਜਿਹੜਾ ਖੁਦ ਹੀ ਮੰਨ ਗਿਆ ਵੀ ਇਹ ਜਿਹੜੀਆਂ ਤਰੀਕਾਂ ਨੇ ਇਹ ਗਲਤ ਨੇ, ਵੀ ਜਿਹੜਾ Nanajshahi Calendar ਹੈ ਉਹ ਸੂਰਜੀ ਕੈਲੰਡਰ ਜਿਹੜਾ ਗੁਰਬਾਣੀ ਦੇ ਮੁਤਾਬਕ ਨਹੀਂ ਬਣਾਇਆ ਜਾ ਸਕਦਾ। ਵੀ ਪੁਰੇਵਾਲ ਸਾਹਿਬ ਜਿਹੜੇ ਆ ਖੁਦ ਇਸ ਗੱਲ ਨੂੰ ਮੰਨੇ ਨੇ।
ਹਾਂਜੀ, ਇਹ ਖਬਰ ਮੈਂ ਇਹ ਇੱਕ ਅਜੀਤ ਅਖਬਾਰ ਦੇ ਵਿੱਚ ਛਪੀ ਹੋਈ ਆ, ਮੈਂ ਉਹ ਖਬਰ ਅੱਗੇ ਇਹਦੀ ਪੜ੍ਹੀ ਹੋਈ ਆ ਇਹ ਮੈਂ, ਤੇ ਹੋ ਸਕਦਾ ਵੀ ਮੈਂ ਉਹ ਸਾਂਭੀ ਵੀ ਹੋਵੇ, ਮੈਨੂੰ ਹੁਣ ਤਰੀਕ ਨਹੀਂ ਯਾਦ, ਮੇਰੇ ਖਿਆਲ 'ਚ ਇਹ ਜੋਗਿੰਦਰ ਸਿੰਘ ਬਦੰਤੀ ਜਥੇਦਾਰ ਹੁੰਦਾ ਸੀ ਉਸ ਵੇਲੇ ਦੀ ਆ ਇਹ, ਕਾਫੀ ਪੁਰਾਣੀ ਆ ਖਬਰ ਇਹ।
ਹੂੰ ਹੂੰ
ਜਦੋਂ ਕੋਈ ਬੰਦਾ ਸਵਾਲ ਪੁੱਛਦਾ ਆ ਮੈਨੂੰ ਪੱਤਰਕਾਰ, ਤਾਂ ਹੁਣ ਤੁਸੀਂ ਮੈਨੂੰ ਸਵਾਲ ਕੀਤਾ ਆ ਤੇ ਜਿਹੜਾ ਮੈਂ ਜਵਾਬ ਦੇ ਰਿਹਾ ਆ ਉਹ ਜਿਹੜੀ ਸ਼ਬਦਾਵਲੀ ਮੈਂ ਵਰਤਣੀ ਆ, ਇਹ ਜ਼ਰੂਰੀ ਨਹੀਂ ਵੀ ਤੁਸੀਂ ਉਹਨੂੰ ਉਸੇ ਭਾਵਨਾ ਦੇ ਨਾਲ ਸਮਝ ਜਾਵੋ।
ਹੂੰ ਹੂੰ
ਪਰ ਇੱਥੇ ਜਿਹੜੀ ਇਹ ਬੜੀ ਕਲੀਅਰ ਗੱਲ ਹੈ, ਜਦੋਂ ਅਸੀਂ ਗੱਲ ਕਰਦੇ ਹਾਂ ਚੰਦਰ ਸੂਰਜੀ ਬਿਕਰਮੀ ਕੈਲੰਡਰ ਦੀ, ਤੇ ਉੱਥੇ ਜਦੋਂ ਅਸੀਂ ਕਹਿੰਦੇ ਹਾਂ ਸੂਰਜੀ ਕੈਲੰਡਰ, ਉਹ ਆਹ ਸੂਰਜੀ ਕੈਲੰਡਰ ਦੀ ਗੱਲ ਹੋ ਰਹੀ ਆ ਜਿਹੜਾ ਸੰਗਰਾਂਦਾਂ ਦੇ ਮੁਤਾਬਕ ਚੱਲਦਾ ਆ। ਉਹ ਸੂਰਜੀ ਕੈਲੰਡਰ ਉੱਥੇ ਗ੍ਰੈਗੋਰੀਅਨ ਵੀ ਸੂਰਜੀ ਆ, ਨਾਨਕਸ਼ਾਹੀ ਵੀ ਸੂਰਜੀ ਆ, ਜੂਲੀਅਨ ਵੀ ਸੂਰਜੀ ਆ, ਉਹਨਾਂ ਦੀ ਗੱਲ ਨਹੀਂ ਹੋ ਰਹੀ ਉੱਥੇ। ਉੱਥੇ ਜਦੋਂ ਸੂਰਜੀ ਦਾ ਭਾਵ ਆ ਤੇ ਉਹ ਸੂਰਜੀ ਦਾ ਭਾਵ ਹੈਗਾ ਆ ਚੇਤ ਵਿਸਾਖ ਸੰਗਰਾਂਦਾਂ ਵਾਲਾ। ਇਹ ਇੱਕ ਜਾਣੀ ਬੇਸਿਕ ਨੁਕਤਾ ਆ, ਜੇ ਹੁਣ ਇੰਨਾ ਵੀ ਨਹੀਂ ਕਿਸੇ ਨੂੰ ਪਤਾ ਤਾਂ ਫੇਰ ਊੜਾ ਊਠ ਤੇ ਐੜਾ ਅਨਾਰ ਤੋਂ ਤਾਂ ਹੁਣ ਆਪਾਂ ਸਿਖਾਲਣੋਂ ਰਹੇ ਅਗਲੇ ਨੂੰ ਜਾ ਕੇ। ਤੇ ਇਹ ਇਹਦਾ ਹੈਗਾ ਆ। ਅੱਜ ਹੁਣ ਮਹੀਨਾ ਜਿਹੜਾ ਹੈਗਾ ਆ ਉਹ ਕੱਤਕ ਦਾ ਚੜ੍ਹਿਆ, ਇਹ ਸੂਰਜੀ ਕੈਲੰਡਰ ਆ।
ਹਾਂਜੀ।
ਹੁਣ ਜਿਹੜੀ ਗੱਲ ਉਹ ਕਹਿੰਦੇ ਆ, ਪੁਰੇਵਾਲ ਸਾਹਿਬ ਨੇ ਕਿਹਾ ਵੀ ਸੂਰਜੀ ਕੈਲੰਡਰ ਆ, ਗੁਰਬਾਣੀ ਮੁਤਾਬਕ ਨਹੀਂ ਹੋ ਸਕਦਾ, ਇਹ 100% ਸਹੀ ਗੱਲ ਆ। ਇਹੀ ਸਮੱਸਿਆ ਆ ਜਿਹੜੀ Nanajshahi Calendar ਦਾ ਮੁੱਢ ਹੀ ਇੱਥੋਂ ਬੱਝਦਾ ਆ ਕਿ ਸੂਰਜੀ ਕੈਲੰਡਰ ਗੁਰਬਾਣੀ ਮੁਤਾਬਕ ਨਹੀਂ ਚੱਲ ਸਕਦਾ, ਨਹੀਂ ਚੱਲ ਰਿਹਾ। ਹੁਣ ਮੈਂ ਤੁਹਾਨੂੰ ਸੂਰਜੀ ਕੈਲੰਡਰ ਸਮਝਾਉਣਾ ਆ। ਅੱਜ ਸੰਗਰਾਂਦ ਆ, ਇੱਦਣ ਤੋਂ ਲੈ ਲਓ, ਵਿਸਾਖੀ ਤੋਂ ਲੈ ਲਓ, ਇੱਕ ਚੇਤ ਤੋਂ ਲੈ ਲਓ, ਇਹ ਜਿਹੜੇ ਸਾਲ ਦੀ ਲੰਬਾਈ ਆ, ਹੁਣ ਜਿਹੜੀ ਕੱਤਕ ਦੀ ਸੰਗਰਾਂਦ ਅਗਲੀ ਆਉਣੀ ਹੈਗੀ ਆ, ਉਹ ਆਉਣੀ ਆ 365 ਦਿਨ 6 ਘੰਟੇ ਤੇ 9 ਮਿੰਟ 45 ਸੈਕਿੰਡ ਦੇ ਬਾਅਦ ਆ ਸੰਗਰਾਂਦ ਆਉਣੀ ਆ, ਜਦੋਂ ਸੂਰਜ ਨੇ ਰਾਸ਼ੀ ਬਦਲੀ ਕਰਨੀ ਆ।
ਅੱਛਾ ਜੀ।
ਹੁਣ ਜਦੋਂ ਰਾਸ਼ੀ ਬਦਲੀ ਕੀਤੀ ਆ ਕਿਸੇ ਵੇਲੇ, ਉਹ ਟਾਈਮ ਆਪਾਂ ਲੱਭ ਲੈਂਦੇ ਹੁੰਦੇ ਆ, ਪਰ ਉਹ ਕਿਉਂਕਿ ਇੱਥੇ ਹੁਣ ਉਹ ਵਿਸ਼ਾ ਨਹੀਂ ਆਮ ਸਰੋਤਿਆਂ ਨੂੰ, ਫਿਰ ਉਹ ਬੋਰਿੰਗ ਜਿਹਾ ਹੋ ਜਾਂਦਾ ਸਿਸਟਮ।
ਹਾਂ ਹਾਂ
ਇਸ ਸਾਲ ਦੀ ਜਿਹੜੀ ਲੰਬਾਈ ਹੈ ਕੱਤਕ ਦੀ ਸੰਗਰਾਂਦ ਤੋਂ ਲੈ ਕੇ ਮੁੜ ਕੇ ਜਦੋਂ ਕੱਤਕ ਦੀ ਸੰਗਰਾਂਦ ਆਉਣੀ ਆ, ਇਹ ਬਣਦੀ ਆ 365.2563 ਡੇਜ਼। ਜਿਹੜੀ ਧਰਤੀ ਸੂਰਜ ਦੇ ਦੁਆਲੇ ਚੱਕਰ ਪੂਰਾ ਕਰਦੀ ਆ, ਉਹਦੀ ਬਣਦੀ ਆ 365.2422। ਇੱਥੇ 20 ਮਿੰਟ ਦਾ ਫਰਕ ਆ, ਤੇ ਜੇ 20 ਮਿੰਟ ਦਾ ਫਰਕ ਹੋਵੇ ਇੱਕ ਸਾਲ ਦੇ ਵਿੱਚ, ਤੇ 3 ਸਾਲਾਂ 'ਚ 1 ਘੰਟੇ ਦਾ ਫਰਕ ਪੈ ਜਾਂਦਾ ਹੈ, ਤੇ 72 ਸਾਲਾਂ 'ਚ ਦਿਨ ਦਾ ਫਰਕ ਪੈ ਜਾਂਦਾ ਹੈ।
ਜੀ।
ਤੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਤੱਕ 9 ਦਿਨਾਂ ਦਾ ਫਰਕ ਪੈ ਚੁੱਕਾ। ਇਹ ਰਿਕਾਰਡ ਆ, ਇਹ ਜਮ੍ਹਾਂ ਤਕਸੀਮ ਕਰਕੇ ਕੋਈ ਵੀ ਕੱਢ ਸਕਦਾ। ਨਹੀਂ ਮੰਨਣਾ ਤੇ ਉਹ ਸਾਡੀ ਵੀ ਕੋਈ ਬੇਲਣੇ 'ਚ ਬਾਂਹ ਨਹੀਂ ਆਈ ਬਈ ਜਿਹੜਾ ਕਹਿੰਦਾ ਲੱਤਾਂ ਤਿੰਨ ਆ ਸਹੇ ਦੀਆਂ, ਠੀਕ ਆ ਵੀ ਭਾਈ ਤਿੰਨਾਂ ਵਾਲਾ ਭੇਜਿਆ ਹੋਊ ਰੱਬ ਨੇ ਬਣਾ ਕੇ। ਜੇ ਕੋਈ ਸਿੱਖਣਾ ਚਾਹੁੰਦਾ, ਸਮਝਣਾ ਚਾਹੁੰਦਾ, ਇਹ ਜਮ੍ਹਾਂ ਤਕਸੀਮ ਕਰ ਲਓ, ਤੁਹਾਡੇ ਸਾਹਮਣੇ ਸਭ ਕੁਝ ਆ ਜਾਣਾ। ਜੇ 20 ਮਿੰਟਾਂ ਦਾ ਫਰਕ ਹੋਵੇ, 1440 ਮਿੰਟ ਹੁੰਦੇ ਆ, 72 ਦਿਨਾਂ 'ਚ ਇੱਕ ਦਿਨ ਦਾ ਫਰਕ ਪੈ ਜਾਂਦਾ। ਔਰ ਜਿਹੜਾ Nanajshahi Calendar ਹੈ, ਇਹ ਵੀ ਸੂਰਜੀ ਆ, ਇਹ ਬਾਣੀ ਤੇ ਆਧਾਰਿਤ ਹੈ। ਇਸ ਕੈਲੰਡਰ ਦੇ ਸਾਲ ਦੀ ਲੰਬਾਈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਆ।
ਮੈਂ ਪੂਰੀ ਜ਼ਿੰਮੇਵਾਰੀ ਨਾਲ ਗੱਲ ਕਰ ਰਿਹਾ। ਬਾਣੀ 'ਚ ਪੰਕਤੀ ਆਉਂਦੀ ਆ, ਰਥ ਫਿਰੇ ਛਾਇਆ ਤਨ ਤਾਂ ਕੇ ਟਿੰਡ ਲਵੇ ਮੰਝ ਵਾਰੇ। ਹਾੜ ਦੇ ਮਹੀਨੇ 'ਚ ਤਖਾਰੀ ਰਾਗ ਦੇ ਵਿੱਚ 1100 ਸ਼ਾਇਦ ਕਿੰਨਾ 8 ਪੰਨਾ ਜਾਂ ਕਿੰਨਾ, ਉਹ ਜਿਹੜਾ ਤਖਾਰੀ ਰਾਗ ਜਿਹੜਾ ਆ ਉਹ ਆਪਾਂ 12 ਮਾਹਾਂ 'ਚ ਪੜ੍ਹਦੇ ਨਹੀਂ ਹੈਗੇ, ਅੱਜ ਦੂਜਾ ਹੀ ਪੜ੍ਹਿਆ ਜਾਂਦਾ।
ਜੀ।
ਹੁਣ ਚੱਲ ਰਿਹਾ ਹੈਗਾ ਆ ਅਗਸਤ, ਦਿਨ ਛੋਟੇ ਹੋ ਰਹੇ ਆ।
ਅਕਤੂਬਰ।
ਹਾਂ, ਸੌਰੀ, ਅਕਤੂਬਰ।
ਹਾਂ।
ਸਤੰਬਰ ਦੇ ਵਿੱਚ 21-22 ਤਰੀਕ ਨੂੰ ਸਾਰੀ ਦੁਨੀਆ ਤੇ ਦਿਨ ਤੇ ਰਾਤ ਬਰਾਬਰ ਹੋ ਗਏ ਸੀ। ਸਤੰਬਰ 21-22 ਨੂੰ ਉਹ ਟਾਈਮ ਆਉਂਦਾ ਆ, ਉਹ ਲੰਡਨ ਦਾ ਟਾਈਮ ਹੁੰਦਾ, ਬਾਕੀ ਉਹ ਕਿਸੇ ਵੇਲੇ ਕੋਈ ਅੱਗੇ ਹੁੰਦਾ ਆ, ਕੋਈ ਉਦੋਂ ਪਿੱਛੇ ਹੁੰਦਾ ਆ। ਉਹ ਹੁਣ ਆਪਣੇ ਉੱਤਰੀ ਭਾਰਤ ਦੇ ਵਿੱਚ ਇੱਥੋਂ ਲੈ ਕੇ, ਭਾਰਤ ਤੋਂ ਲੈ ਕੇ ਧੁਰ ਅਮਰੀਕਾ, ਅਲਾਸਕਾ ਤੱਕ ਦਿਨ ਛੋਟੇ ਹੋ ਰਹੇ ਆ, ਤੇ ਦੂਜੇ ਪਾਸੇ ਸ੍ਰੀਲੰਕਾ ਤੋਂ ਥੱਲੇ ਚੱਲ ਜਾਈਏ ਆਸਟ੍ਰੇਲੀਆ ਵੱਲ, ਦਿਨ ਵੱਡੇ ਹੋ ਰਹੇ ਆ, ਨਿਊਜ਼ੀਲੈਂਡ ਵੱਲ।
ਅੱਛਾ।
ਤੇ 21 ਦਸੰਬਰ ਤੱਕ ਇਹ ਚੱਲਣਾ ਫੇਰ ਇਦਾਂ ਹੀ। ਆਪਣੇ ਦਿਨ ਛੋਟਾ ਹੋ ਜਾਣਾ ਤੇ ਉਧਰ ਵੱਡਾ ਹੋ ਜਾਣਾ। ਆਪਾਂ ਅੱਧੀ ਗੱਲ ਹੀ ਕਰਦੇ ਆਂ ਵੀ ਆਪਣੇ ਦਿਨ 21 ਦਸੰਬਰ ਤੱਕ ਛੋਟੇ ਹੁੰਦਿਆਂ ਹੁੰਦਿਆਂ ਨੇ ਫਿਰ 21 ਦਸੰਬਰ ਤੋਂ ਬਾਅਦ ਫੇਰ ਵੱਡੇ ਹੋਣੇ ਸ਼ੁਰੂ ਹੋ ਜਾਣੇ ਆ, ਤੇ 21 ਮਾਰਚ ਨੂੰ ਆ ਕੇ ਦਿਨ ਰਾਤ ਫੇਰ ਬਰਾਬਰ ਹੋ ਜਾਣੇ ਆ। ਫਿਰ ਦਿਨ ਆਪਣੇ ਵੱਡਾ ਹੋਣਾ ਸ਼ੁਰੂ ਹੋ ਜਾਣਾ, 21 ਮਾਰਚ ਤੋਂ ਵੱਡਾ ਹੁੰਦਾ ਹੁੰਦਾ 21 ਜੂਨ ਤਾਈਂ ਦਿਨ ਫੇਰ ਵੱਡਾ ਹੁੰਦਾ ਜਾਣਾ ਆ, ਜਾਂ 22 ਜੂਨ ਤੱਕ ਕਿਸੇ ਵੇਲੇ।
ਜੀ।
ਉੱਥੋਂ ਫਿਰ ਦਿਨ ਛੋਟਾ। ਇਹ ਜਿਹੜਾ 21 ਜੂਨ ਤੋਂ, ਕਿਉਂਕਿ ਹਾੜ੍ਹ ਦੇ ਮਹੀਨੇ 'ਚ ਪੰਕਤੀ ਆਉਂਦੀ ਆ ਰਥ ਫਿਰੇ ਛਾਇਆ ਵਾਲੀ, ਜਿਹੜਾ ਰਥ ਫਿਰਨਾ ਆ ਇਹ ਸੂਰਜ ਦੇ ਰਥ ਫਿਰਨੇ ਦਾ ਸੰਕੇਤ ਆ। ਜੰਤਰੀਆਂ ਦੀ ਭਾਸ਼ਾ ਦੇ ਵਿੱਚ ਪੁਰਾਣਾ ਸ਼ਬਦ ਆ ਸੂਰਜ ਦਾ ਰਥ ਫਿਰਨਾ। ਜਿਹੜਾ ਸੂਰਜ ਉਤਰੈਣ ਤੋਂ ਦਖਰੈਣ ਨੂੰ ਜਾਂਦਾ ਆ, ਦਖਰੈਣ ਤੋਂ ਉਤਰੈਣ ਨੂੰ ਆ ਰਿਹਾ ਆ। ਇਹ ਸਾਲ ਦੀ ਲੰਬਾਈ ਆ। ਜਦੋਂ ਸੂਰਜ ਨੇ 16 ਜੂਨ ਨੂੰ ਜਾਂਦੇ ਜਾਂਦੇ ਨੇ ਨਾਰਥ ਵੱਲ ਨੂੰ ਮੁੜ ਤੁਰਿਆ, ਜਾਂ ਹੁਣ ਇੱਧਰ ਨੂੰ ਜਾ ਰਿਹਾ ਆ ਸਾਊਥ ਨੂੰ, ਦਖਰੈਣ ਨੂੰ ਜਾ ਰਿਹਾ ਆ, ਜਾਂਦੇ ਜਾਂਦੇ ਨੇ 21 ਤਰੀਕ ਤੋਂ ਬਾਅਦ ਸੂਰਜ ਦੇ ਚੜ੍ਹਨ ਦਾ ਡਿਗਰੀ ਆ ਜਿਹੜੀ ਉਹ ਰੁਕ ਜਾਣੀ ਆ, ਫੇਰ ਉਹ ਡਿਗਰੀ ਉਹਦੀ ਬਦਲਣੀ ਸ਼ੁਰੂ ਹੋ ਜਾਣੀ ਆ, ਦਿਨ ਵੱਡਾ ਹੋਣਾ ਸ਼ੁਰੂ ਹੋ ਜਾਣਾ। ਇਹਨੂੰ ਕਹਿੰਦੇ ਆ ਸੂਰਜ ਦਾ ਰਥ ਫਿਰਨਾ। ਇਹ ਸਾਲ ਦੀ ਲੰਬਾਈ ਆ। ਦੂਜੇ ਭਾਸ਼ਾ 'ਚ ਇਹਨੂੰ ਕਹੀਏ ਇਹ ਟ੍ਰੋਪੀਕਲ ਈਅਰ ਦੀ ਲੰਬਾਈ ਆ ਜਿਹੜੀ ਅੱਜ ਸਾਇੰਸਦਾਨਾਂ ਨੇ ਕੱਢੀ ਆ 365.2422। ਇਹ ਟ੍ਰੋਪੀਕਲ ਕੈਲੰਡਰ ਜਿਹੜਾ ਉਹ ਕਹਿੰਦੇ ਆ ਵੀ ਬਣ ਹੀ ਨਹੀਂ ਸਕਦਾ, ਉਹ ਚੇਤ ਵਿਸਾਖ ਆ ਜਿਹੜੀ ਅੱਜ ਕੱਤਕ ਚੜਿਆ, ਉਹ ਆ, ਉਹਦੇ ਸਾਲ ਦੀ ਲੰਬਾਈ 20 ਮਿੰਟ ਵੱਧ ਆ। ਅਸੀਂ ਜਿਹੜਾ ਬਾਣੀ ਦੇ ਵਿੱਚ ਕਿਹੜਾ ਲੈਣਾ ਆ, ਇੱਕ ਇੱਥੇ ਹੋਰ ਗੱਲ ਆ ਗਈ ਆ ਬਈ ਅਸੀਂ ਟ੍ਰੋਪੀਕਲ ਲੈਣਾ ਆ ਜਾਂ ਸਿਜ਼ੀਰੀਅਲ ਇਹਨੂੰ ਕਹਿੰਦੇ ਆ ਵੀ ਇਹ ਲੈਣਾ ਆ। ਇੱਥੇ ਇੱਕ ਹੋਰ ਨੁਕਤਾ ਆ ਗਿਆ ਬਾਣੀ ਦੇ ਵਿੱਚ। ਬਾਣੀ ਦੇ ਵਿੱਚ ਰੁੱਤਾਂ ਦਾ ਜ਼ਿਕਰ ਹੈ। ਜਿਹੜੀ ਰੁੱਤ ਹੈ ਉਹ ਇੱਕ ਖਾਸ ਸਮੇਂ ਦੇ ਉੱਤੇ ਬਦਲਦੀ ਹੈ।
ਬਿਲਕੁਲ।
ਜੀ।
ਰੁੱਤ ਹੈ, ਉਹ ਕੁਦਰਤ ਦਾ ਨਿਯਮ ਹੈ। ਉਹ ਹੁਣ ਬੜਾ, ਮੈਂ ਹੁਣ ਤਾਂ ਬਹੁਤ ਸਧਾਰਨ ਹੋ ਗਈਆਂ ਗੱਲਾਂ ਸਾਰੇ, ਖਾਸ ਕਰਕੇ ਗਾਹਾਂ ਨੌਜਵਾਨ ਪੀੜ੍ਹੀ ਨੇ ਤਾਂ ਇਹ ਸਾਰਾ ਕੁਝ ਪੜ੍ਹਿਆ ਆ। ਜਿਹੜੀ ਰੁੱਤ ਆ ਉਹਦਾ ਸੰਬੰਧ ਸੂਰਜ ਦੇ ਨਾਲ ਹੈ ਤੇ ਉਹ ਇੱਕ ਖਾਸ ਸਮੇਂ ਤੇ ਰੁੱਤ ਬਦਲਦੀ ਆ। ਜਿਹੜਾ ਆਹ ਕੈਲੰਡਰ ਆ ਬਿਕਰਮੀ, ਇਹਦੇ ਸਾਲ ਦੀ ਲੰਬਾਈ ਵੱਧ ਹੋਣ ਕਰਕੇ ਇਹ ਚ ਰੁੱਤਾਂ ਖਿਸਕ ਰਹੀਆਂ ਨੇ। ਇਹੀ ਸਮੱਸਿਆ ਜੂਲੀਅਨ ਕੈਲੰਡਰ ਚ ਆਈ ਸੀਗੀ, ਜਿਨ੍ਹਾਂ ਦੇ ਸਾਲ ਦੀ ਲੰਬਾਈ 6 ਘੰਟੇ ਸੀਗੀ, 365 ਦਿਨ 6 ਘੰਟੇ ਲੰਬਾਈ ਸੀ ਉਸ ਸਾਲ ਦੀ। ਇੱਧਰ ਆਪਾਂ ਜਦੋਂ ਅਸੀਂ ਹਾਈ ਸਕੂਲ ਕੀਤਾ ਉਦੋਂ ਪੜ੍ਹਾਉਂਦੇ ਹੁੰਦੇ ਸੀਗੇ 365 ਸਹੀ 1/4 3, ਹੁਣ 0.25 ਕਹਿ ਦਈਦੇ, ਉਹ 6 ਘੰਟੇ ਬਣਦੇ ਉਹਦੇ।
ਜੀ।
ਉਹ ਜਦੋਂ 1582 ਚ ਉਹਨਾਂ ਨੂੰ ਪਤਾ ਲੱਗਾ ਵੀ ਸਾਡੇ ਦਿਨ ਤਿਉਹਾਰਾਂ ਦਾ ਸੰਬੰਧ ਮੌਸਮ ਦੇ ਨਾਲੋਂ ਟੁੱਟ ਚੁੱਕਾ ਆ, ਤਾਂ ਫੇਰ ਉਹ ਵਿਦਵਾਨਾਂ ਦੀ ਕਮੇਟੀ ਬੈਠੀ, ਉਹਨੇ ਪੜਤਾਲ ਕੀਤੀ ਤੇ ਉਹਨੇ ਕਾਰਨ ਲੱਭਿਆ ਸੀ ਕਿ ਸਾਡੇ ਸਾਲ ਦੀ ਲੰਬਾਈ ਜਿਹੜਾ ਅਸਲੀ ਟ੍ਰੋਪੀਕਲ ਜੀਅਰ ਆ, ਧਰਤੀ ਦਾ ਸੂਰਜ ਦੁਆਲੇ ਜਿੰਨੇ ਚ ਚੱਕਰ ਲੱਗਦਾ ਆ ਉਹਦੇ ਵਿੱਚ ਅੰਤਰ ਆ। ਉਹ ਤਕਰੀਬਨ ਰਾਊਂਡ ਫਿਗਰ ਚ ਗੱਲ ਕਰੀਏ ਤਾਂ 12 ਮਿੰਟ ਅੰਤਰ ਬਣਦਾ ਸੀ ਉਹਨਾਂ ਦਾ। ਔਰ ਉਹਨਾਂ ਨੇ ਉਹ 1582 ਦੇ ਵਿੱਚ ਸੋਧ ਕਰ ਲਈ ਸੀਗੀ ਇਸ ਗੱਲ ਦੀ। ਤਾਂ ਜਿਨ੍ਹਾਂ ਦੇ ਕੈਲੰਡਰ 'ਚ 24 ਮਿੰਟ ਦਾ ਫਰਕ ਪੈਂਦਾ ਹੈ, ਮੈਂ ਅੱਗੇ 20 ਦਾ ਕਿਹਾ ਸੀ, ਮੈਂ ਹੁਣ 24 ਦਾ ਕਹਿਣ ਲੱਗਾ, ਉਹ ਗਾਹਾਂ ਕਲੀਅਰ ਕਰੂੰਗਾ ਵੀ 20 ਤੇ 24 ਕੀ ਆ। ਜਿਨ੍ਹਾਂ ਦੇ ਕੈਲੰਡਰ 'ਚ 24 ਮਿੰਟਾਂ ਦਾ ਫਰਕ ਆ ਤੇ ਇੱਕ 60 ਸਾਲੀ ਦਿਨ ਬਦਲਦਾ, ਉਹ ਇਹ ਗੱਲ 21ਵੀਂ ਸਦੀ 'ਚ ਨਹੀਂ ਸਮਝ ਸਕੇ, ਨਹੀਂ ਸਮਝਣ ਨੂੰ ਤਿਆਰ।
ਹਾਂ
ਏਦਾਂ ਦੇ ਆ ਜਿਹੜੇ ਹੁਣ ਕਿਹੜਾ ਸ਼ਬਦ ਵਰਤਾਂ ਮੈਂ ਇਹਦੇ ਲਈ, ਇਹਨਾਂ ਦੇ ਨਾ ਆਪ ਖਾਨੇ ਗੱਲ ਪਈ ਆ, ਨਾ ਇਹ ਚਾਹੁੰਦੇ ਆ ਵੀ ਲੋਕ ਵੀ ਬੇਵਕੂਫ ਬਣੇ ਰਹਿਣ, ਜਿਹੜੀ ਕਿ ਇਹਨਾਂ ਦੀ ਹੁਣ ਇਹ ਚਾਲ ਨਹੀਂ ਚੱਲਣੀ। ਗੁਰਬਾਣੀ ਦੇ ਅਨੁਸਾਰ ਸਿਜ਼ੀਰੀਅਲ ਸਾਲ ਗਲਤ ਆ, ਗੁਰਬਾਣੀ ਦੇ ਅਨੁਸਾਰ ਟ੍ਰੋਪੀਕਲ ਜੀਅਰ, ਕਿਉਂਕਿ ਰੁੱਤਾਂ ਦਾ ਜ਼ਿਕਰ ਹੈ, ਉਹ ਟ੍ਰੋਪੀਕਲ ਜੀਅਰ ਸਹੀ ਹੈ।
ਹਾਂ
ਸਾਲ ਦੀ ਲੰਬਾਈ ਗੁਰਬਾਣੀ ਦੇ ਮੁਤਾਬਕ Nanajshahi Calendar ਦੀ ਸਹੀ ਹੈ। ਇਸ ਵਿਸ਼ੇ ਦੇ ਉੱਤੇ ਵੱਖਰੀ ਬਹਿਸ ਜਿਹਦਾ ਜੀ ਕਰਦਾ ਕਰ ਲਵੇ, ਸਾਡੀ ਟੀਮ ਆਊਗੀ, ਉਹਨਾਂ ਦੀ ਟੀਮ ਆਊਗੀ, ਕਿਤੇ ਜਾਣਾ ਨਹੀਂ, ਕਿਤੇ ਆਉਣਾ ਨਹੀਂ, ਦੁਨੀਆ ਭਰ ਚ ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ, ਬੈਠੋ ਉਹਨਾਂ ਦੇ ਉਹ ਰੱਖ ਲੈਣ ਟੀਵੀ, ਉਹਨਾਂ ਦਾ ਹੋਸਟ ਹੋਊਗਾ, ਅਸੀਂ ਉੱਥੇ ਜਾਣ ਨੂੰ ਤਿਆਰ ਹਾਂ। ਹੋਰ ਦੱਸੋ ਜੀ।
ਹਾਂ, ਬਿਲਕੁਲ। ਸੋ ਇਹ ਸੀ ਜਵਾਬ ਜਿਹੜਾ ਅਨੁਰਾਗ ਸਿੰਘ ਕਹਿ ਰਿਹਾ ਕਿ ਪੁਰੇਵਾਲ ਖੁਦ ਇਸ ਗੱਲ ਨੂੰ ਮੰਨਦੇ ਸੀ ਕਿ ਗੁਰਬਾਣੀ ਦੇ ਮੁਤਾਬਕ ਜਿਹੜਾ ਸੂਰਜੀ ਕੈਲੰਡਰ ਨਹੀਂ ਬਣਾਇਆ ਜਾ ਸਕਦਾ।
ਸੂਰਜੀ ਕੈਲੰਡਰ ਨਹੀਂ ਹੈਗਾ।
ਇਹ ਬੜਾ ਬਰੀਫ ਦੇ ਵਿੱਚ ਸਰਦਾਰ ਸਰਬਜੀਤ Secramento ਨੇ ਦੱਸਿਆ ਕਿ ਇਹ ਅਸਲ ਉਹਦੀ ਵਜ੍ਹਾ ਕੀ ਹੈ ਕਿ ਕਿਉਂ ਬਣਾਉਣਾ ਜ਼ਰੂਰੀ ਹੈ ਗੁਰਬਾਣੀ ਦੇ ਮੁਤਾਬਕ, ਕਿਉਂਕਿ ਉਹਦਾ ਰੁੱਤਾਂ ਦੇ ਨਾਲ ਸੰਬੰਧ ਹੈ, ਜਿੱਦਾਂ ਇਹਨਾਂ ਨੇ ਦੱਸਿਆ। ਸੋ ਅਗਲੇ